Indian Prime Minister Narendra Modi Ukraine ਪਹੁੰਚੇ ਨੇ, ਉਹਨਾਂ ਦੀ ਮੁਲਾਕਾਤ ਹੋਈ ਆ ਵਲੋਦੀਮੀਰ ਜ਼ੈਲੈਂਸਕੀ ਦੇ ਨਾਲ, ਤੇ ਨਾਲ ਦੀ ਨਾਲ ਉਸ ਤੋਂ ਪਹਿਲਾਂ ਉਹ ਪੋਲੈਂਡ ਗਏ ਸੀਗੇ। ਦਹਾਕਿਆਂ ਬਾਅਦ ਕੋਈ ਇੰਡੀਅਨ ਲੀਡਰ ਜਿਹੜਾ ਪੋਲੈਂਡ ਗਿਆ। ਯੁਕਰੇਨ ਦੇ ਵਿੱਚ ਤਾਂ ਜਦੋਂ ਦਾ ਯੁਕਰੇਨ ਜਿਹੜਾ russia ਤੋਂ ਜਾਂ ਕਹਿ ਲਓ ਕਿ ਸੋਵੀਅਤ ਯੂਨੀਅਨ ਤੋਂ ਅੱਡ ਹੋਇਆ, ਪਹਿਲਾ ਕੋਈ ਇੰਡੀਅਨ ਲੀਡਰ ਆ, ਪਹਿਲਾ ਇੰਡੀਅਨ ਆਗੂ ਆ ਜਿਹੜਾ ਯੁਕਰੇਨ ਪਹੁੰਚਿਆ। ਇਤਿਹਾਸਕ ਵਿਜ਼ਿਟ ਆ। ਇਹਦੇ ਮਾਇਨੇ ਕੀ ਆ ਤੇ ਕਿਉਂ ਜਿਹੜੇ ਆ ਨਰਿੰਦਰ ਮੋਦੀ ਸਾਹਿਬ ਨੂੰ ਜਾਣਾ ਪਿਆ ਉੱਥੇ, ਜਾਂ ਇਹਦੇ ਅਸਲ ਰੀਜ਼ਨਸ ਕੀ ਸਾਹਮਣੇ ਆ ਰਹੇ ਨੇ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਯਾਦ ਹੋਣਾ ਕਿ ਜਦੋਂ ਹਜੇ ਇਲੈਕਸ਼ਨਾਂ ਹੋਈਆਂ ਹੋਈਆਂ ਇੰਡੀਆ ਦੇ ਵਿੱਚ, ਜਿਹੜੀਆਂ 2024 ਵਾਲੀਆਂ ਲੋਕ ਸਭਾ ਦੀਆਂ ਚੋਣਾਂ, ਨਤੀਜੇ ਆਇਆਂ ਨੂੰ ਕੁਝ ਸਮਾਂ ਹੋਇਆ ਸੀਗਾ, ਤੇ ਇਹ ਜਿਹੜੇ ਨਰਿੰਦਰ ਮੋਦੀ ਸਾਹਿਬ ਆ ਉਹ russia ਗਏ ਸੀਗੇ। ਵਲਾਦੀਮੀਰ ਪੁਤਿਨ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਆ, ਗਲੇ ਮਿਲਦੇ ਨੇ ਉਹਨਾਂ ਨੂੰ, ਤੇ ਉਹਨਾਂ ਦੀ ਗਲੇ ਮਿਲਦੇ ਦੀ ਫੋਟੋ ਤੇ ਕਾਫੀ ਕ੍ਰਿਟਿਸਿਜ਼ਮ ਕੀਤਾ ਸੀ, ਖਾਸ ਕਰਕੇ ਜ਼ੈਲੈਂਸਕੀ ਹੁਣਾਂ ਨੇ ਵੀ, ਕਿ ਦੇਖੋ, ਕਿਉਂਕਿ ਉਹ ਵੈਸੇ ਤਾਂ ਇਹਨਾਂ ਦੀ war ਤਾਂ russia ਤੇ ਯੁਕਰੇਨ ਦੀ ਲੰਬੇ ਸਮੇਂ ਤੋਂ ਚੱਲ ਰਹੀ ਆ, ਤੇ ਪਰ ਉਦੋਂ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਰਸ਼ੀਅਨ ਅਟੈਕ ਹੋਇਆ ਸੀ ਇੱਕ ਯੂਕਰੇਨੀਅਨ ਹਸਪੀਟਲ ਦੇ ਉੱਤੇ, ਕੀਵ ਜਿਹੜੀ ਇਹਨਾਂ ਦੀ ਰਾਜਧਾਨੀ ਆ, ਉਹਦੇ ਵਿੱਚ ਕੁਝ ਬੱਚਿਆਂ ਦੀ ਮੌਤ ਵੀ ਹੋਈ ਸੀ। ਤੇ ਉਹਨੂੰ ਲੈ ਕੇ ਜਿਹੜਾ ਜ਼ੈਲੈਂਸਕੀ ਹੁਣਾਂ ਨੇ ਉਦੋਂ ਕਿਹਾ ਸੀਗਾ ਕਿ ਸਭ ਤੋਂ ਵੱਡੀ ਜਿਹੜੀ ਆ ਜਮਹੂਰੀਅਤ ਦਾ ਲੀਡਰ ਜਿਹੜਾ ਉਹ ਵਲਾਦੀਮੀਰ ਪੁਤਿਨ, ਜਿਹੜਾ ਸਭ ਤੋਂ ਵੱਡਾ ਕ੍ਰਿਮੀਨਲ ਆ, ਉਹਨੂੰ ਗਲੇ ਮਿਲਦਾ, ਇਹ ਚੰਗੀ ਗੱਲ ਨਹੀਂ, ਪੀਸ ਪ੍ਰੋਸੈਸ ਦੇ ਲਈ ਕੋਈ ਚੰਗੀ ਗੱਲ ਨਹੀਂ ਹੈਗੀ ਇਹ। ਤੇ ਉਦੋਂ ਉਸੇ ਹੀ ਸਮੇਂ ਜਿਹੜਾ ਦੂਸਰੇ ਪਾਸੇ ਕੀ ਹੋ ਰਿਹਾ ਸੀ ਕਿ nato ਦੀ ਸਮਿਟ ਹੋ ਰਹੀ ਸੀਗੀ, nato ਕੰਟਰੀਜ਼ ਜੋ ਕਿ ਬਹੁਤ ਖੁੱਲ੍ਹ ਕੇ ਯੁਕਰੇਨ ਦੇ ਸਮਰਥਨ ਦੇ ਵਿੱਚ ਨੇ, ਤੇ ਇੱਕ ਜਿਹੜਾ ਤਾਸੂਰ ਜਿਹੜਾ ਬਣਿਆ ਨਾ ਵੀ ਲੋਕਾਂ ਦੇ ਵਿੱਚ ਜਿਹੜੀ ਇੱਕ ਗਈ ਗੱਲ ਕਿ ਸ਼ਾਇਦ ਇੰਡੀਆ ਕੋਈ russia ਵਾਲੇ ਪਾਸੇ ਆ ਜਾਂ ਜਿਹੜਾ ਉਹ ਇੱਕ ਪਾਸੇ, ਉਹ ਉਸ ਸਮੇਂ nato ਵਾਲੇ ਸਾਰੇ ਇਕੱਠੇ ਹੋ ਕੇ ਯੁਕਰੇਨ ਦੀ ਗੱਲ ਕਰ ਰਹੇ ਸੀਗੇ, ਤੇ ਇੰਡੀਆ ਕਹਿ ਲਓ ਕਿ ਉਦੋਂ ਇੱਕਦਮ russia ਦੇ ਜਿਹੜਾ ਪ੍ਰਾਈਮ ਮਿਨਿਸਟਰ ਦੇ ਇੰਡੀਅਨ ਪ੍ਰਾਈਮ ਮਿਨਿਸਟਰ ਜਿਹੜਾ ਰਸ਼ੀਅਨ ਰਾਸ਼ਟਰਪਤੀ ਦੇ ਨਾਲ ਗਲੇ ਮਿਲ ਰਿਹਾ ਸੀਗਾ, ਕਿ ਉਹ ਕੋਈ ਚੰਗਾ ਸੰਦੇਸ਼ ਨਹੀਂ ਗਿਆ। ਇੰਡੀਆ ਨੇ ਹਮੇਸ਼ਾ ਤੁਹਾਨੂੰ ਪਤਾ ਕਿ ਜਿਹੜੀ ਆ ਬਈ ਨਾ ਕਿਸੇ ਨਾਲ ਵਾਧੂ ਦੁਸ਼ਮਣੀ, ਨਾ ਕਿਸੇ ਨਾਲ ਵਾਧੂ ਦੋਸਤੀ, ਵੀ ਇੱਕ ਜਿਹੜਾ ਮਿਡਲ ਵਾਲਾ ਰਾਸਤਾ ਅਪਣਾਇਆ। ਹੁਣ ਵੀ ਜੇਕਰ ਆਪਾਂ ਵੇਖੀਏ ਤਾਂ ਜਿਹੜਾ ਨਜ਼ਰ ਆ ਰਿਹਾ ਕਿ ਭਾਰਤ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਭਾਰਤ ਦੀ ਵਿਦੇਸ਼ ਨੀਤੀ ਆ, ਕਿ ਉਹ ਬਹੁਤ ਜ਼ਿਆਦਾ ਕੋਈ west ਵੱਲ ਨੂੰ ਨਾ ਹੋ ਕੇ ਵੀ ਇੱਕ ਮਿਡਲ ਚੀਜ਼ ਹੋਵੇ, ਇਹ ਵੀ ਨਾ ਹੋਵੇ ਕਿ west ਦੀ ਮੁਖਾਲਫਤ ਦੇ ਵਿੱਚ ਹੋਵੇ ਜਿਵੇਂ ਚਾਈਨਾ ਆ ਜਾਂ russia ਆ। ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਬਾਕੀ ਜਿੱਦਾਂ ਵੀ ਅਫਰੀਕਨ ਜਿਹੜੀਆਂ ਕੰਟਰੀਜ਼ ਆ ਉਹਨਾਂ ਨੂੰ ਨਾਲ ਲੈ ਕੇ, ਤੇ ਥੋੜ੍ਹਾ ਜਿਹੜਾ ਗਲੋਬਲ ਸਾਊਥ ਦੀ ਗੱਲ ਆਪਾਂ ਵਾਰ-ਵਾਰ ਪ੍ਰਧਾਨ ਮੰਤਰੀ ਮੋਦੀ ਦੇ ਮੂੰਹ ਤੋਂ ਸੁਣਦੇ ਹਾਂ। ਸੋ ਵੈਸੇ ਇਹਨਾਂ ਦੀ ਵਿਦੇਸ਼ ਨੀਤੀ ਇਸ ਪਾਸੇ ਨੂੰ ਤਾਂ ਚੰਗੀ ਹੈ, ਹਾਲਾਂਕਿ ਇਹਨਾਂ ਨੂੰ ਜਿਹੜਾ ਜੈ ਸ਼ੰਕਰ ਹੁਣਾਂ ਨੂੰ ਬੁਲਾਰੇ ਵੀ ਚੰਗੇ ਨੇ, ਤੇ ਜੈ ਸ਼ੰਕਰ ਹੁਣੀ ਜਦੋਂ ਕਿਤੇ ਵੀ ਜਾ ਕੇ ਇੰਡੀਆ ਦਾ ਪੱਖ ਰੱਖਦੇ ਨੇ, ਖਾਸ ਕਰਕੇ russia ਯੁਕਰੇਨ ਦੀ war ਤੋਂ ਬਾਅਦ ਬਹੁਤ ਉਹਨਾਂ ਨੂੰ ਸਵਾਲ ਹੋਏ ਕਿ ਜਿਹੜਾ russia ਤੋਂ ਤੁਸੀਂ ਤੇਲ ਲੈਂਦੇ ਹੋ ਜਾਂ russia ਜਿਹੜਾ ਤੁਸੀਂ ਉਹਨਾਂ ਨੂੰ ਕਿ ਤੁਸੀਂ ਉਹਨਾਂ ਦੀ war ਨੂੰ ਫੰਡ ਕਰਦੇ ਹੋ, ਤੇ ਉਹਨਾਂ ਨੇ ਬੜੇ ਜਿਹੜੇ ਆ ਜਵਾਬ ਵੀ ਕਹਿ ਲਓ ਕਿ ਲਾਜਵਾਬ ਕੀਤਾ ਮੋਹਰਲਿਆਂ ਨੂੰ ਕਿ ਕਿਉਂ ਜਦੋਂ ਯੂਰਪੀਅਨ ਕੰਟਰੀਜ਼ russia ਤੋਂ ਗੈਸ ਲੈਂਦੀਆਂ ਉਦੋਂ ਨਹੀਂ ਉਹ war ਨੂੰ ਫੰਡ ਕਰਦੀਆਂ। ਤੇ ਵੀ ਕਿਤੇ ਨਾ ਕਿਤੇ ਜੈ ਸ਼ੰਕਰ ਉਹਨਾਂ ਨੇ ਕਿਹਾ ਕਿ ਯੂਰਪ ਨੂੰ ਇਹ ਗੱਲ ਇਹ ਸਮਝਣੀ ਚਾਹੀਦੀ ਆ ਕਿ ਯੂਰਪ ਹਮੇਸ਼ਾ ਤੋਂ ਇਹ ਕਹਿੰਦਾ ਕਿ ਜਿਹੜੀਆਂ ਯੂਰਪ ਦੀਆਂ ਪ੍ਰੋਬਲਮਸ ਆ ਉਹ ਦੁਨੀਆ ਦੀਆਂ ਪ੍ਰੋਬਲਮਸ ਆ, ਤੇ ਜਿਹੜੀਆਂ ਦੁਨੀਆ ਦੀਆਂ ਪ੍ਰੋਬਲਮਸ ਆ ਯੂਰਪ ਦੀਆਂ ਪ੍ਰੋਬਲਮ ਨਹੀਂ ਹੈਗੀਆਂ। ਸੋ ਵੈਸੇ ਇਹਨਾਂ ਦੀ ਵਿਦੇਸ਼ ਨੀਤੀ ਇਸ ਮਾਮਲੇ ਨੂੰ ਚੰਗੀ ਵੀ ਮੰਨੀ ਜਾਂਦੀ ਹੈ, ਤੇ ਤੁਹਾਨੂੰ ਪਤਾ ਕਿ ਇੱਕ ਸਾਰਾ ਇੱਕ ਦੌਰ ਦੌਰਾ ਆਪਣੇ ਇੰਡੀਆ ਦੇ ਵਿੱਚ ਵੀ ਹੈਗਾ, ਇੰਡੀਆ ਨੂੰ ਵਿਸ਼ਵ ਗੁਰੂ ਦਿਖਾਲਣ ਦੇ ਵਿੱਚ। ਪਰ ਇਹ ਜ਼ਰੂਰ ਹੈ ਕਿ ਨੇਬਰਸ ਦੇ ਨਾਲ ਸਾਡੀਆਂ ਜਿਹੜੀਆਂ ਪਾਲਿਸੀਜ਼ ਕਿੱਦਾਂ ਦੀਆਂ, ਸਪੈਸ਼ਲੀ ਪਾਕਿਸਤਾਨ ਦੇ ਨਾਲ ਜਾਂ ਚਾਈਨਾ ਦੇ ਨਾਲ ਵੀ ਜਿਹੜੀ ਖਟਾਪਟੀ ਵਾਲਾ ਮਸਲਾ ਹੈ। ਬੰਗਲਾਦੇਸ਼ ਦੇ ਵਿੱਚ ਹੁਣ ਕਹਿ ਲਓ ਕਿ ਸਾਰੇ ਆਂਡੇ ਸਾਡੇ ਇੱਕੋ ਹੀ ਬਾਸਕਟ ਦੇ ਵਿੱਚ ਸੀਗੇ ਤੇ ਉਹ ਜਿਹੜੇ ਸ਼ੇਖ ਹਸੀਨਾ ਜੀ ਆ, ਉਹ ਤਾਂ ਜਹਾਜ਼ ਚੜ੍ਹ ਕੇ ਇੰਡੀਆ ਨੂੰ ਆ ਗਏ ਨੇ ਤੇ ਹੁਣ ਜਿਹੜੀ ਉੱਥੇ ਸਰਕਾਰ ਬਣਦੀ ਆ, ਉਹ ਇੰਡੀਆ ਦੇ ਨਾਲ ਉਹਨਾਂ ਦਾ ਕਿੱਦਾਂ ਦਾ ਸੰਬੰਧ ਰਹੇਗਾ, ਇਹ ਇੱਕ ਜਿਹੜਾ ਵੇਖਣ ਵਾਲੀ ਗੱਲ ਹੈ, ਕਿਉਂਕਿ ਮੋਸਟਲੀ ਕੋਸ਼ਿਸ਼ ਹੁੰਦੀ ਸਾਰੇ ਦੇਸ਼ਾਂ ਦੀ ਕਿ ਕਿਸੇ ਇੱਕ ਪੋਲੀਟੀਕਲ ਪਾਰਟੀ ਦੇ ਨਾਲ ਜਿਹੜਾ ਅਲਾਈ ਨਾ ਹੋ ਕੇ ਇੱਕ ਮੁਲਕ ਦੇ ਨਾਲ ਹੋਇਆ ਜਾਵੇ। ਜਦੋਂ ਡੋਨਲਡ ਟਰੰਪ ਉਹਨਾਂ ਦੀ ਸਪੋਰਟ ਕੀਤੀ ਸੀ, ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਇਹ ਕਿਹਾ ਸੀ ਕਿ ਅਬ ਕੀ ਬਾਰ ਟਰੰਪ ਸਰਕਾਰ, ਉਦੋਂ ਵੀ ਇਹਨਾਂ ਤੇ ਕਾਫੀ ਤਨਕੀਦ ਹੋਈ ਸੀ ਕਿ ਤੁਸੀਂ ਇੱਕ ਪਾਰਟੀਕੂਲਰ ਪਾਰਟੀ ਨੂੰ ਸਪੋਰਟ ਨਹੀਂ ਦੇ ਸਕਦੇ ਕਿਸੇ ਵੀ ਕੰਟਰੀ ਦੀ ਨੂੰ। ਤੇ ਉਦੋਂ ਬਾਅਦ ਆਪਾਂ ਦੇਖਿਆ ਵੀ ਸਰਕਾਰ ਤਾਂ ਮੁੜ ਕੇ ਜੋ ਬਾਈਡਨ ਉਹਨਾਂ ਦੀ ਬਣ ਗਈ। ਸੋ ਖੈਰ, ਇਸ ਕਰਕੇ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਕਿ ਇਸ ਵਾਰ ਜਿਹੜਾ ਹੁਣ ਵਲਾਦੀਮੀਰ ਪੁਤਿਨ ਨੂੰ ਜੱਫੀ ਪਾਉਣ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ ਯੁਕਰੇਨ ਪਹੁੰਚੇ ਨੇ, ਜ਼ੈਲੈਂਸਕੀ ਉਹਨਾਂ ਦੇ ਨਾਲ ਜਿਹੜਾ ਬਗਲਗੀਰ ਹੋਏ ਨੇ, ਉਹ ਇਸ ਕਰਕੇ ਨੇ ਕਿ ਕਿਤੇ ਨਾ ਕਿਤੇ ਇੱਕ ਸੰਦੇਸ਼ ਦਿੱਤਾ ਜਾਵੇ ਕਿ ਅਸੀਂ ਜਿਹੜਾ ਸਾਡਾ ਕਿਸੇ ਦੇ ਨਾਲ ਵੀ ਅਸੀਂ ਕੋਈ ਇਸ ਜਿਹੜਾ war ਦੇ ਵਿੱਚ ਕਿਸੇ ਪੱਖ ਦੇ ਵਿੱਚ ਨਹੀਂ ਖੜ੍ਹੇ, ਅਸੀਂ ਮਿਡਲ ਦੇ ਵਿੱਚ ਆ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਵੀ ਕਿ ਅਸੀਂ ਜਿਹੜਾ ਸ਼ਾਂਤੀ ਦੇ ਲਈ ਜੋ ਵੀ ਕਰ ਸਕੇ ਕਰਨ ਨੂੰ ਤਿਆਰ ਆ। ਮੈਨੂੰ ਨਿੱਜੀ ਤੌਰ 'ਤੇ ਵੀ ਜੇਕਰ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ, ਜੇਕਰ ਮੈਂ ਕੁਝ ਕਰ ਸਕਦਾ ਹੋਇਆ ਇਸ ਜੰਗ ਨੂੰ ਰੁਕਵਾਉਣ ਦੇ ਲਈ ਤਿਆਰ ਆ। ਉਹਨਾਂ ਨੂੰ ਲਿਜਾਇਆ ਵੀ ਗਿਆ ਉੱਥੇ, ਜਿਹੜੇ ਬੱਚੇ ਇਸ ਯੁਕਰੇਨ russia war ਦੇ ਵਿੱਚ ਯੁਕਰੇਨ ਦੇ ਅੰਦਰ ਮਾਰੇ ਗਏ ਨੇ, ਉੱਥੇ ਪ੍ਰਧਾਨ ਮੰਤਰੀ ਮੋਦੀ ਗਏ ਵੀ। ਸੋ ਉਹਨਾਂ ਨੇ ਕਿਹਾ ਕਿ ਇਸ war ਨੂੰ ਰੁਕਵਾਉਣ ਦੇ ਲਈ ਜੋ ਵੀ ਅਸੀਂ ਕਰ ਸਕੇ ਅਸੀਂ ਕਰਾਂਗੇ ਤੇ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ, ਡਿਪਲੋਮੇਸੀ ਦੇ ਲਈ ਇੰਡੀਆ ਜਿਹੜੀ ਆ ਉਹ ਹਰ ਟਾਈਮ ਜਿਹੜੀ ਇੰਡੀਆ ਐਜ਼ ਅ ਕੰਟਰੀ ਤਿਆਰ ਆ ਅਸੀਂ। ਇਹਦੇ ਨਾਲ ਨਾਲ ਮੋਸਟਲੀ ਜਿਵੇਂ ਮੈਂ ਕਿਹਾ ਕਿ ਇਹਨੂੰ ਇਸੇ ਤਰੀਕੇ ਨਾਲ ਵੇਖਿਆ ਜਾ ਰਿਹਾ ਕਿ ਇੱਕ ਜਿਹੜਾ ਬਈ ਪਹਿਲਾਂ ਜੇਕਰ ਉੱਥੇ ਜਾ ਕੇ ਆਏ ਸੀ ਤਾਂ ਹੁਣ ਪਹਿਲਾ ਕੋਈ ਜਿਹੜਾ ਇੰਡੀਆ ਦਾ ਲੀਡਰ ਹੈ ਜਿਹੜਾ ਯੁਕਰੇਨ ਦੇ ਵਿੱਚ ਆਇਆ, ਤਾਂ ਕਿ ਜਿਹੜਾ west ਵਾਲੇ ਪਾਸੇ ਕੋਈ ਗਲਤ ਸੰਦੇਸ਼ ਨਾ ਜਾਵੇ ਕਿ ਅਸੀਂ ਇੱਕੋ ਪਾਸੇ ਹਾਂ। ਤੇ ਇਹਦੇ ਕਿਉਂਕਿ ਜਦੋਂ ਆਪਾਂ ਯੁਕਰੇਨ ਦੀ ਗੱਲ ਕਰਦੇ ਹਾਂ ਤਾਂ ਅਸੀਂ ਜਾਣਦੇ ਹਾਂ ਕਿ ਯੁਕਰੇਨ ਇਕੱਲਾ ਮੁਲਕ ਜਿਹੜਾ russia ਦੇ ਨਾਲ ਨਹੀਂ ਲੜ ਰਿਹਾ। ਓਬਵੀਅਸਲੀ ਉਹਦੇ ਪਿੱਛੇ ਯੂਰਪੀਅਨ ਕੰਟਰੀਜ਼ ਜਾਂ ਖਾਸ ਕਰਕੇ ਜਿੰਨੀਆਂ ਵੀ ਵੈਸਟਰਨ ਕੰਟਰੀਜ਼ ਨੇ, nato ਆ ਖਾਸ ਕਰਕੇ, ਇਹ ਉਹਨਾਂ ਦੇ ਪਿੱਛੇ ਆ। ਤੇ ਓਬਵੀਅਸਲੀ ਉਹ ਅਸਲੀ ਜਿਹੜੀ ਆ war ਵੀ ਇਹੀ ਆ। ਇੱਕ ਪਾਸਿਓਂ ਸਾਨੂੰ ਇਹ ਗਰੁੱਪ ਨਜ਼ਰ ਆਉਂਦਾ, russia ਆ, ਚਾਈਨਾ ਆ, ਈਰਾਨ ਆ ਤੇ ਫਿਰ ਨਾਰਥ ਕੋਰੀਆ ਆ। ਇਹ ਇੱਕ ਕਾਈਂਡ ਆਫ ਜਿਹੜਾ ਬਲੋਕ ਜਿਹਾ ਬਣਿਆ ਹੋਇਆ, ਅਨਅਫੀਸ਼ੀਅਲੀ, ਅਫੀਸ਼ੀਅਲੀ, ਜਿੱਦਾਂ ਵੀ ਇਹਨੂੰ ਆਪਾਂ ਕਹਿ ਲਈਏ। ਤੇ ਦੂਸਰੇ ਪਾਸੇ ਤਾਂ ਓਬਵੀਅਸਲੀ nato ਕੰਟਰੀਜ਼ ਦਾ ਤਾਂ ਇੱਕ ਅਫੀਸ਼ੀਅਲ ਜਿਹੜਾ ਬਲੋਕ ਉਹ ਹੈਗਾ ਹੀ ਹੈ। ਪਾਸੇ ਡੈਮੋਕ੍ਰੇਟ ਤੇ ਰਿਪਬਲਿਕਨ ਦੀ ਉੱਧਰ war ਵੀ ਜਾਰੀ ਹੈ ਤੇ ਉਹਨਾਂ ਨੇ ਜਿਹੜਾ ਕਮਲਾ ਹੈਰਿਸ, ਉਹਨਾਂ ਨੇ ਤਾਂ ਤਕਰੀਬਨ ਜਿਹੜੀਆਂ ਆਪਣੀਆਂ ਵਿਦੇਸ਼ ਨੀਤੀਆਂ, ਕਿਉਂਕਿ ਅਮਰੀਕਾ ਦੀ ਵਿਦੇਸ਼ ਨੀਤੀ ਦਾ ਸਾਰੀ ਦੁਨੀਆ ਤੇ ਜਿਹੜਾ ਅਸਰ ਪੈਂਦਾ, ਟਰੰਪ ਦੀ ਵਿਦੇਸ਼ ਨੀਤੀ ਡੈਫੀਨੇਟਲੀ ਬਹੁਤ ਜ਼ਿਆਦਾ ਵੱਖਰੀ ਹੋਣੀ ਆ, ਬਹੁਤ ਜ਼ਿਆਦਾ ਅੱਡ ਹੋਣੀ ਹੈ ਇਹਨਾਂ ਦੇ ਨਾਲੋਂ। ਪਰ ਜਿਹੜਾ ਕਮਲਾ ਹੈਰਿਸ ਨੇ ਜਿਹੜਾ ਇਹ ਡੈਮੋਕ੍ਰੈਟਿਕ ਕਨਵੈਨਸ਼ਨ ਜਿਹੜੀ ਹੋਈ ਆ, ਜਿਹਦੇ ਵਿੱਚ ਅਫੀਸ਼ੀਅਲੀ ਉਹ ਹੁਣ ਕੈਂਡੀਡੇਟ ਨੇ, ਉਮੀਦਵਾਰ ਨੇ ਵਾਈਟ ਹਾਊਸ ਦੇ ਲਈ ਡੈਮੋਕ੍ਰੇਟ ਪਾਰਟੀ ਦੇ ਵੱਲੋਂ, ਉਹਦੇ ਵਿੱਚ ਉਹਨਾਂ ਨੇ ਤਕਰੀਬਨ ਇਹ ਜਿਹੜਾ ਕਿਹਾ ਕਿ ਜਿਹੜੀਆਂ ਪਾਲਿਸੀਜ਼ ਇਸ ਸਮੇਂ ਡੈਮੋਕ੍ਰੇਟ ਪਾਰਟੀ ਦੀਆਂ ਚੱਲ ਰਹੀਆਂ ਨੇ ਵਿਦੇਸ਼ ਨੀਤੀ ਨੂੰ ਲੈ ਕੇ, ਉਹ ਉਸੇ ਤਰੀਕੇ ਨਾਲ ਜਾਰੀ ਰਹਿਣਗੀਆਂ ਕਿ ਉਹ ਯੁਕਰੇਨ russia war ਨੂੰ ਵੀ, ਯੁਕਰੇਨ ਨੂੰ ਵੀ ਸਪੋਰਟ ਕਰਨਗੇ। ਮਿਡਲ ਈਸਟ ਦੇ ਵਿੱਚ ਵੀ ਮੋਸਟਲੀ ਉਹਨਾਂ ਦੀ ਉਸੇ ਤਰੀਕੇ ਦੀ ਪੋਜੀਸ਼ਨ ਹੈ ਕਿ ਇਜ਼ਰਾਈਲ ਨੂੰ ਆਪਣੇ ਆਪ ਨੂੰ ਡਿਫੈਂਡ ਕਰਨ ਦਾ ਹੱਕ ਆ ਤੇ ਨਾਲ ਦੀ ਨਾਲ ਉਹਨਾਂ ਦਾ ਕਹਿਣਾ ਕਿ ਅਸੀਂ ਪੀਸ ਡੀਲ ਵੱਲ ਜਿਹੜਾ ਵਧਾਂਗੇ। ਸੋ ਖੈਰ, ਬਹੁਤ ਸਾਰੇ ਮਸਲੇ ਤੇ ਲਗਾਤਾਰ ਤੁਹਾਡੇ ਨਾਲ ਜੁੜਦੇ ਰਹਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਬਹੁਤ ਧੰਨਵਾਦ।